ਨਹੀਂ, ਤੁਹਾਡਾ ਕੋ ਰਹਿਣ ਦੋ, ਲਿਖਾਓ ਇੱਥੇ। ਨਹੀਂ, ਕਿਉਂ ਨਹੀਂ? ਇੱਧਰ ਆਓ ਮਾੜਾ ਜਿਹਾ, ਲਿਖਾਓ ਆਪਣਾ ਐਡਰੈਸ।
Municipal Corporation ਅਫਸਰਾਂ ਦਾ ਰੂਪ ਬਦਲ ਕੇ ਪੱਤਰਕਾਰਾਂ ਵੱਲੋਂ ਠੱਗੀ ਮਾਰੀ ਜਾਂਦੀ ਸੀ, ਜਿਸ ਨੂੰ ਜਲੰਧਰ ਪੁਲਿਸ ਵੱਲੋਂ ਫੜ ਕੇ ਇੱਕ ਵੱਡਾ ਜਿਹੜਾ ਹੈਗਾ ਹੈ ਉਹ ਪਰਦਾਫਾਸ਼ ਕੀਤਾ ਹੈ। ਲਗਾਤਾਰ ਇਹ ਪੱਤਰਕਾਰ ਤਿੰਨ ਤੋਂ ਚਾਰ ਜਗ੍ਹਾ ਦੇ ਉੱਤੇ ਲੋਕਾਂ ਨੂੰ ਬਲੈਕਮੇਲ ਕਰਕੇ ਉਹਨਾਂ ਤੋਂ ਪੈਸੇ ਹੜਪ ਚੁੱਕੇ ਨੇ। ਗੱਲਬਾਤ ਕਰਦੇ ਆ, ਸਾਡੇ ਨਾਲ ਜੀਐਸ ਸੋਤਾ ADCP ਇੱਕ ਨੇ। ਸਰ, ਪਹਿਲਾਂ ਤਾਂ ਪੂਰਾ ਮਾਮਲਾ ਜ਼ਰੂਰ ਦੱਸ ਦਿਓ ਅਤੇ ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ, ਤੁਸੀਂ ਅੱਜ ਤੁਹਾਡੀ ਨਵੀਂ ਜੁਆਇਨਿੰਗ ਹੋਈ ਹੈ।
Thank you, thank you, thank you
ਇਹ ਕੀ ਮਾਮਲਾ ਕੀ ਹੈ? ਇਹ ਕਿੰਨੇ ਟੋਟਲ ਪੱਤਰਕਾਰ ਹੈਗੇ ਨੇ? ਇਹਨਾਂ ਵੱਲੋਂ ਕਿਹੜੀ ਅਜਿਹੀ ਵਾਰਦਾਤ ਜਿਹੜੀ ਹੈ ਉਹ ਕੀਤੀ ਗਈ, ਕਿਹੜੇ ਕਿਹੜੇ ਥਾਵਾਂ ਦੇ ਉੱਤੇ ਕੀਤੀ ਗਈ, ਜਿਸ ਕਾਰਨ ਇਹਨਾਂ ਨੂੰ ਜਿਹੜਾ ਹੈ ਗ੍ਰਿਫਤਾਰ ਕੀਤਾ?
ਜੀ। ਕੱਲ ਮੈਂ ਦੱਸਣਾ ਚਾਹਾਂਗਾ ਕਿ ਚਤਰ ਸਿੰਘ ਨਾਮ ਦੇ ਵਿਅਕਤੀ ਨੇ, ਜੋ ਕਿ ਢਿਲਵਾਂ ਦੇ ਰਹਿਣ ਵਾਲੇ ਨੇ, ਉਹਨਾਂ ਵੱਲੋਂ ਘਰ ਦੀ ਉਸਾਰੀ ਕੀਤੀ ਜਾ ਰਹੀ ਸੀਗੀ।
ਹਾਂ।
ਸੋ ਇਹ ਕੁਝ ਵਿਅਕਤੀ ਜਿਹੜੇ ਕਿ ਆਪਣੇ ਆਪ ਨੂੰ Municipal Corporation ਦੇ ਮੁਲਾਜ਼ਮ ਦੱਸਦੇ ਨੇ, ਤੇ ਇਹ ਉਹਨਾਂ ਦੇ ਘਰ ਸੱਤ ਤਰੀਕ ਨੂੰ ਜਾਂਦੇ ਨੇ ਤੇ ਉਸ ਟਾਈਮ ਦੇ ਉੱਤੇ ਚਤਰ ਸਿੰਘ ਘਰ ਵਿੱਚ ਹਾਜ਼ਰ ਨਹੀਂ ਸਨ, ਤੇ ਉਹਨਾਂ ਦੇ ਫਾਦਰ ਨੂੰ ਦੱਸਦੇ ਨੇ ਕਿ ਤੁਸੀਂ ਇਹ ਜਿਹੜੀ ਉਸਾਰੀ ਹੈ ਇਹ ਗਲਤ ਤਰੀਕੇ ਨਾਲ ਕਰ ਰਹੇ ਹੋ, ਇਹਦੇ ਵਾਸਤੇ ਤੁਹਾਡੇ ਕੋਲ ਰਿਕੁਆਇਰਡ ਪਰਮਿਸ਼ਨਸ ਨਹੀਂ ਹਨ, ਤੁਹਾਡੇ ਕੋਲ ਐਨਓਸੀ ਨਹੀਂ ਹੈ। ਹੋਰ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਨੇ, ਡਰਾਉਂਦੇ ਨੇ, ਧਮਕਾਉਂਦੇ ਨੇ ਤੇ ਉਹਨਾਂ ਨੂੰ ਦਬਕਾ ਮਾਰਦੇ ਨੇ ਕਿ ਤੁਸੀਂ ਇਹ ਜਿਹੜੀ ਉਸਾਰੀ ਹੈ ਗਲਤ ਤਰੀਕੇ ਨਾਲ ਕੀਤੀ ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਉਸਾਰੀ ਢਾਹ ਦੇਣੀ ਹੈ। ਜਦ ਉਹਨਾਂ ਦੇ ਫਾਦਰ ਵੱਲੋਂ ਇਸ ਗੱਲ ਦਾ ਇਤਰਾਜ਼ ਕੀਤਾ ਗਿਆ ਤੇ ਉਹਨੂੰ ਜਾਣ ਲੱਗੇ ਆਪਣਾ ਨੰਬਰ ਦੇ ਕੇ ਆਉਂਦੇ ਨੇ ਤੇ ਕਹਿੰਦੇ ਨੇ ਕਿ ਚਤਰ ਸਿੰਘ ਨੂੰ ਕਿਹੋ ਕਿ ਸਾਨੂੰ ਇਸ ਨੰਬਰ ਦੇ ਉੱਤੇ ਤਾਲਮੇਲ ਕਰ ਲੇ। ਚਤਰ ਸਿੰਘ ਵੱਲੋਂ ਉਸ ਨੰਬਰ ਦੇ ਉੱਤੇ ਕੱਲ ਅੱਠ ਤਰੀਕ ਨੂੰ ਉਹਨਾਂ ਨਾਲ ਤਾਲਮੇਲ ਕੀਤਾ ਜਾਂਦਾ ਹੈ ਤੇ ਉਹਨਾਂ ਨੂੰ ਇਹ ਸ਼ਹਿਰ ਵਿੱਚ ਹੀ ਬੁਲਾ ਲੈਂਦਾ ਹੈ ਕਿ ਸ਼ਹਿਰ ਵਿੱਚ ਆ ਕੇ ਸਾਨੂੰ ਮਿਲੋ। ਚਤਰ ਸਿੰਘ ਉਹਨਾਂ ਨੂੰ ਦੱਸਦਾ ਹੈ ਕਿ ਮੈਂ ਆਪਣੀ ਵਾਈਫ ਨੂੰ ਲੈ ਕੇ ਦਾਦਾ ਹਸਪਤਾਲ ਹੈ ਜਿਹੜਾ ਪਠਾਨਕੋਟ ਚੌਂਕ ਦੇ ਵਿੱਚ, ਉੱਥੇ ਜਾਣਾ ਹੈ ਤੇ ਉੱਥੇ ਜਾ ਰਿਹਾ ਹਾਂ। ਤੇ ਇਹ ਵਿਅਕਤੀ ਜਲਦਬਾਜ਼ੀ ਵਿੱਚ ਉਹਨੂੰ ਕਹਿੰਦੇ ਕਿ ਅਸੀਂ ਇੱਥੇ ਹੀ ਹੈਗੇ ਹਾਂ, ਸਾਨੂੰ ਇੱਥੇ ਹੀ ਦਾਦਾ ਹਸਪਤਾਲ ਦੇ ਕੋਲ ਹੀ ਸਾਨੂੰ ਇੱਥੇ ਮਿਲਣਾ। ਜਦ ਇਹ ਵਿਅਕਤੀ ਉਸ ਮੁਦਈ ਨੂੰ, ਚਤਰ ਸਿੰਘ ਨੂੰ ਮਿਲਦੇ ਨੇ ਤੇ ਉਹਨੂੰ ਫਿਰ ਸਿਮਿਲਰ ਫੈਸ਼ਨ ਦੇ ਵਿੱਚ ਉਹਨੂੰ ਡਰਾਉਂਦੇ ਨੇ, ਧਮਕਾਉਂਦੇ ਨੇ ਤੇ ਉਹਦੇ ਜਿਹੜੀ ਘਰ ਦੀ ਉਸਾਰੀ ਹੋ ਰਹੀ ਹੈ ਉਸ ਸੰਬੰਧੀ ਉਹਨੂੰ ਧਮਕੀ ਦਿੰਦੇ ਨੇ ਕਿ ਇਹ ਜਿਹੜੀ ਉਸਾਰੀ ਹੈ ਤੂੰ ਗਲਤ ਤਰੀਕੇ ਨਾਲ ਕਰ ਰਿਹਾ ਹੈ ਤੇ ਇਸੇ ਉਸਾਰੀ ਨੂੰ ਅਸੀਂ ਢਾਹ ਦੇਣਾ ਹੈ। ਇਸ ਉਸਾਰੀ ਨੂੰ ਸਹੀ ਤਰੀਕੇ ਨਾਲ ਕਰਨ ਵਾਸਤੇ ਡਿਪਾਰਟਮੈਂਟ ਜੋ ਆਪਣੇ ਆਪ ਨੂੰ Municipal Corporation ਦੇ ਮੁਲਾਜ਼ਮ ਦੱਸਦੇ, ਕਰਮਚਾਰੀ ਦੱਸਦੇ ਨੇ ਤੇ ਕਹਿੰਦੇ ਨੇ ਕਿ ਤੇਰਾ ਢਾਈ ਤਿੰਨ ਲੱਖ ਰੁਪਈਆ ਜਿਹੜਾ ਹੈ ਇਹ ਪਰਮਿਸ਼ਨਸ ਨੂੰ ਲੱਗ ਜਾਣਾ ਹੈ, ਪਰ ਜੇਕਰ ਤੂੰ ਇਹ ਪਰਮਿਸ਼ਨਸ ਤੋਂ ਬਗੈਰ ਇਸ ਮਸਲੇ ਨੂੰ ਇੱਥੇ ਹੀ ਰਫਾ ਦਫਾ ਕਰਨਾ ਚਾਹੁੰਦਾ ਹੈ ਤਾਂ ਸਾਨੂੰ ਦਸ ਹਜ਼ਾਰ ਰੁਪਈਆ ਜਿਹੜਾ ਹੈ ਹੁਣੇ ਮੌਕੇ ਤੇ ਦੇ ਤੇ ਅਸੀਂ ਤੈਨੂੰ ਇਹ ਮਸਲੇ ਤੋਂ ਬਾਹਰ ਕਰ ਦਿੰਦੇ ਹਾਂ।
ਕਰਮਚਾਰੀ ਦੱਸ ਰਹੇ।
ਮੁਦਈ ਨੇ ਉਹਨਾਂ ਨੂੰ ਦੱਸਿਆ ਕਿ ਮੇਰੇ ਕੋਲ ਇਸ ਸਮੇਂ ਇਹ ਅਮਾਉਂਟ ਤੇ ਅਵੇਲੇਬਲ ਨਹੀਂ ਹੈ, ਮੈਂ ਹਸਪੀਟਲ ਤੋਂ ਆਇਆ। ਤੇ ਉਹ ਆਪਣਾ ਜਿਹੜਾ Paytm ਦਾ ਸਕੈਨ ਹੁੰਦਾ ਹੈ, ਕਿਊ ਆਰ ਕੋਡ ਹੁੰਦਾ, ਉਹ ਉਹਨੂੰ ਸੈਂਡ ਕਰ ਦਿੰਦੇ ਨੇ ਤੇ ਕਹਿੰਦੇ ਨੇ ਕਿ ਸਾਨੂੰ ਆਨਲਾਈਨ ਹੀ ਇਹ ਪੇਮੈਂਟ ਕਰ ਦਿੱਤੀ ਜਾਵੇ।
ਸਕੈਨਰ।
ਜਦ ਮੁਦਈ ਨੇ ਫਿਰ ਉਹਨਾਂ ਨੂੰ ਦੱਸਿਆ ਕਿ ਮੈਂ ਆਨਲਾਈਨ ਪੇਮੈਂਟ ਕਰਨ ਦੇ ਵਿੱਚ ਸਕਸ਼ਮ ਨਹੀਂ ਹਾਂ ਤੇ ਉਹਨਾਂ ਕੋਲੋਂ ਸਮਾਂ ਮੰਗਿਆ ਕਿ ਮੈਨੂੰ ਕੁਝ ਸਮਾਂ ਦਿਓ, ਮੈਂ ਘਰੋਂ ਜਾ ਕੇ ਪੈਸੇ ਅਰੇਂਜ ਕਰ ਲੈਂਦਾ ਹਾਂ।
ਅੱਛਾ, ਇਹ ਸਕੈਨਰ ਕਿਹਨੇ ਦਿੱਤਾ ਸੀ? ਕਿਸ
ਸਕੈਨਰ ਜੀ ਇਹ ਜਿੱਦਾਂ WhatsApp ਤੇ WhatsApp payment ਹੋ ਜਾਂਦੀ ਨਾ, ਇਹ ਇਹਦੇ ਵਿੱਚੋਂ ਉਹਨਾਂ ਨੇ ਆਪਣਾ ਹੀ ਨੰਬਰ ਜਿਹੜਾ ਹੈਗਾ ਸੀਗਾ ਬਣਾ ਕੇ ਦਿੱਤਾ ਹੋਇਆ ਸੀ।
ਨਹੀਂ, ਕਿਹਨੇ ਕਿਸ ਨੇ ਦਿੱਤਾ ਸੀਗਾ?
ਇਹ ਗਰੋਹ ਦਾ ਜਿਹੜਾ ਮੇਨ ਸਰਗਨਾ ਹੈ, ਵੈਸੇ ਤਾਂ ਸਨੀ ਮਹਿੰਦਰੂ ਹੈ, ਬਟ ਉਹਨੂੰ ਨਹੀਂ ਪਤਾ ਉਹਨਾਂ ਸਾਰੇ ਨੇ ਇਕੱਠੇ ਹੀ ਕੀ ਇਸ ਨੰਬਰ ਤੇ ਸੈਂਡ ਕਰਦੇ, ਉਹ ਹਜੇ ਉਹਨੂੰ ਐਗਜ਼ੈਕਟਲੀ ਨਹੀਂ ਪਤਾ। ਤੇ ਇਸ ਤੋਂ ਬਾਅਦ ਉਹ ਘਰ ਜਾਂਦਾ ਹੈ ਤੇ ਆਪਣੀ ਅਮਾਉਂਟ ਲੈ ਕੇ ਜਦੋਂ ਅਹ, ਇਹ ਇਹ ਉਹਨੂੰ ਫਿਰ ਤਾਲਮੇਲ ਕਰਦੇ ਨੇ ਕਿ ਜਲਦੀ ਤੋਂ ਜਲਦੀ ਇੱਥੇ ਆ, ਸਾਨੂੰ ਮਿਲ, ਨਹੀਂ ਤੇ ਇਹ ਸ਼ਾਮ ਨੂੰ ਹੀ ਅਸੀਂ ਉਸਾਰੀ ਢਾਉਣ ਦੇ ਆਰਡਰ ਕਰ ਦੇਣੇ ਨੇ। ਫਿਰ ਇਹ ਲਾਰੈਂਸ ਸਕੂਲ ਸਾਹਮਣੇ ਅਕਸ਼ਰਧਾਮ ਮੰਦਿਰ ਲਾਗੇ ਉਹਨੂੰ ਫਿਰ ਮੁਲਾਕਾਤ ਹੁੰਦੀ ਹੈ ਤੇ ਉਹਨਾਂ ਨੂੰ ਪੰਜ ਹਜ਼ਾਰ ਰੁਪਈਆ ਜਿਹੜਾ ਹੈ ਇਹ ਉਹਨਾਂ ਨੂੰ ਪੇਮੈਂਟ ਕਰਦਾ ਹੈ। ਪਰ ਇਹ ਵਿਅਕਤੀ ਫਿਰ ਵੀ ਉਹਦਾ ਖਹਿੜਾ ਨਹੀਂ ਛੱਡਦੇ ਤੇ ਉਹਨੂੰ ਕਹਿੰਦੇ ਨੇ ਪੰਜ ਹਜ਼ਾਰ ਹੋਰ ਰੁਪਈਆ ਹੁਣੇ ਹੀ ਅਰੇਂਜ ਕਰ। ਉਹਨਾਂ ਦੀ ਗੱਲਾਂ ਤੋਂ ਇਹਨੂੰ ਸ਼ੱਕ ਜ਼ਾਹਰ ਹੁੰਦਾ ਹੈ ਇਹਨਾਂ ਵਿਅਕਤੀਆਂ ਦੇ ਉੱਤੇ ਤੇ ਉਹ ਲਾਗੇ ਖੜੀ ਪੀਸੀਆਰ ਨੂੰ ਅਹ, ਉੱਥੇ ਕਾਲ ਕਰਦਾ ਹੈ। ਪੀਸੀਆਰ ਵਾਲੇ ਇਮੀਡੀਏਟਲੀ ਉੱਥੇ ਰਿਸਪੌਂਡ ਕਰਦੇ ਨੇ, ਪਹੁੰਚਦੇ ਨੇ ਤੇ ਇਹ ਸਾਰੇ ਵਿਅਕਤੀਆਂ ਨੂੰ ਲੈ ਕੇ ਥਾਣੇ ਰਾਮਾ ਮੰਡੀ ਆ ਜਾਂਦੇ ਨੇ। ਥਾਣੇ ਰਾਮਾ ਮੰਡੀ ਆ ਕੇ ਜਦੋਂ ਇਹਨਾਂ ਵਿਅਕਤੀਆਂ ਕੋਲੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਉੱਥੋਂ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਇਹ ਚਾਰੋਂ ਵਿਅਕਤੀ ਜਿਹੜੇ ਨੇ ਇਹ ਕਿਸੇ ਵੀ ਸਰਕਾਰੀ Municipal Corporation ਡਿਪਾਰਟਮੈਂਟ ਦੇ ਅਧਿਕਾਰੀ ਨਹੀਂ ਹਨ, ਇਹ ਪ੍ਰਾਈਵੇਟ ਵਿਅਕਤੀ ਸਨ, ਜੋ ਕਿ ਇਹਨਾਂ ਵਿੱਚੋਂ ਤਿੰਨ ਵਿਅਕਤੀ ਆਪਣੇ ਆਪ ਨੂੰ ਪ੍ਰੈਸ ਦੇ ਨਾਲ ਸੰਬੰਧਿਤ ਦੱਸਦੇ ਨੇ ਕਿ ਅਸੀਂ ਪ੍ਰੈਸ ਰਿਪੋਰਟਰ ਹਾਂ, ਪਰ ਐਟ the same time ਉਹ ਇਸ ਗੱਲ ਤੋਂ ਮੰਨਣ ਤੋਂ ਗੁਰੇਜ਼ ਕਰਦੇ ਨੇ ਕਿ ਅਸੀਂ ਇਹੋ ਜਿਹੀ ਗੱਲ ਕੋਈ ਵੀ ਇਹਨਾਂ ਨਾਲ, ਇਸ ਵਿਅਕਤੀ ਨਾਲ ਨਹੀਂ ਕੀਤੀ। ਜਦੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਗਈ ਤੇ ਉਹਨਾਂ ਦੇ ਫੋਨ ਦੇ ਵਿੱਚੋਂ ਇਹਨਾਂ ਨਾਲ ਉਹਨਾਂ ਨਾਲ ਹੋਈਆਂ ਤਾਲਮੇਲ, ਉਹਨਾਂ ਨਾਲ ਹੋਈਆਂ ਕਾਲ ਡਿਟੇਲਸ ਅਤੇ ਹੋਰ ਵੀ ਜਿਹੜੀਆਂ ਇਹਨਾਂ ਨੇ ਵਾਰਦਾਤਾਂ ਕੀਤੀਆਂ ਨੇ, ਜਿਹਦੇ ਵਿੱਚ ਪਹਿਲਾਂ ਵੀ ਇਹਨਾਂ ਨੇ ਲੋਕਾਂ ਨੂੰ ਇਦਾਂ ਹੀ ਝੂਠੇ ਮੁਲਾਜ਼ਮ ਬਣ ਕੇ, ਝੂਠੇ ਅਫਸਰ ਬਣ ਕੇ, ਝੂਠੇ ਕਰਮਚਾਰੀ ਬਣ ਕੇ ਲੋਕਾਂ ਨਾਲ ਠੱਗੀ ਮਾਰੀ ਹੈ, ਉਹ ਵੀ ਗੱਲ ਸਾਹਮਣੇ ਆਉਂਦੀ ਹੈ। ਜਿੱਥੇ ਕਿ ਇਹਨਾਂ ਨੇ ਪਰਮਜੀਤ ਸਿੰਘ ਪੁੱਤਰ ਕਸ਼ਮੀਰ ਸਿੰਘ ਹੈ, ਜੋ ਕਿ ਲੱਧੇਵਾਲੀ ਦਾ ਰਹਿਣ ਵਾਲੇ ਨੇ, ਸਿਮਿਲਰ ਫੈਸ਼ਨ ਵਿੱਚ ਉਹ ਵੀ ਆਪਣੇ ਘਰ ਦੀ ਉਸਾਰੀ ਕਰ ਰਹੇ ਸਨ ਤੇ ਉਹਦੇ ਕੋਲ ਵੀ ਜਾ ਕੇ ਇਹਨਾਂ ਨੇ ਇਦਾਂ ਹੀ ਪੈਸੇ ਦੀ ਡਿਮਾਂਡ ਕੀਤੀ ਤੇ ਉਸ ਕੋਲੋਂ ਪੱਚੀ ਸੌ ਰੁਪਈਆ ਲੈ ਕੇ ਇਹਨਾਂ ਨੇ ਆਪਣਾ ਮਾਮਲਾ ਰਫਾ ਦਫਾ ਕੀਤਾ। ਗਦਾਈਪੁਰ ਤੋਂ ਇਹਨਾਂ ਨੇ ਅ, ਬਣ ਰਹੇ ਮਕਾਨ ਦੀ ਨਜਾਇਜ਼ ਉਸਾਰੀ ਦੇ ਦੱਸ ਕੇ ਉੱਥੋਂ ਚਾਰ ਹਜ਼ਾਰ ਰੁਪਏ ਦੀ ਡਿਮਾਂਡ ਡਿਮਾਂਡ ਕੀਤੀ ਤੇ ਉਹ ਪੈਸੇ ਹਾਸਲ ਕੀਤੇ। ਸਿਮਿਲਰਲੀ ਇਹਨਾਂ ਨੇ ਇਸ ਤੋਂ ਇਲਾਵਾ ਵੀ ਤਿੰਨ ਚਾਰ ਹੋਰ ਵਾਰਦਾਤਾਂ ਵੀ ਕੀਤੀਆਂ ਨੇ, ਜਿਹਦੇ ਵਿੱਚ ਅਸੀਂ ਮੁਦਈਆਂ ਨੂੰ ਬੁਲਾ ਰਹੇ ਹਾਂ ਤੇ ਇਹਨਾਂ ਨੂੰ ਫੇਸ ਟੂ ਫੇਸ ਕਰਾ ਕੇ ਉਹਨਾਂ ਨੂੰ ਆਇਡੈਂਟੀਫਾਈ ਕਰਾਇਆ ਜਾਏਗਾ। ਦੱਸਣ ਵਾਲੀ ਗੱਲ ਇਹ ਹੈ ਕਿ ਇਹਦੇ ਵਿੱਚੋਂ ਜਿਹੜੇ ਤਿੰਨ ਵਿਅਕਤੀ ਮੇਲ ਨੇ ਤੇ ਇੱਕ ਲੇਡੀ ਹੈ। ਜਿਹੜੀ ਲੇਡੀ ਹੈ ਉਹ ਉਹਨੇ ਜਰਨਲ ਜਰਨਲਿਜ਼ਮ ਵਿੱਚ ਮਾਸਟਰਸ ਕੀਤੀ ਹੋਈ ਹੈ ਤੇ ਉਹਨੂੰ ਇਹ ਫੀਲਡ ਅਫਸਰ ਦੱਸਦੇ ਸਨ ਆਪਣੇ ਡਿਪਾਰਟਮੈਂਟ ਦੀ।
ਕੌਣ ਹੈ ਇਹ? ਨਾਮ ਕੀ ਹੈ?
ਅ, ਇਸ ਲੜਕੀ ਦਾ ਨਾਮ ਹੈ ਮਿਸ਼ਟੀ ਪੁੱਤਰੀ ਸ਼ਫੀਕ, ਵਾਸੀ ਇੱਕ ਸੌ ਚੁਹੱਤਰ ਮਾਡਲ ਹਾਊਸ, ਜਲੰਧਰ।
ਓਰੀਜਨਲ ਨਾਮ ਵੀ ਮਿਸਟੀ ਹੈ?
ਹਾਂਜੀ, ਇਹਦਾ ਬਾਲਿਗ ਹੈ ਜੀ, ਇਹ ਬਾਲਿਗ ਹੈ। ਤੇ ਇਹ ਅ, ਅ, ਇਹ ਜਿਹੜੀ ਹੈ ਲੜਕੀ, ਇਹ ਅਫਸਰ ਬਣ ਕੇ ਅ, ਉੱਥੇ ਪ੍ਰੈਜ਼ੈਂਟ ਕੀਤੀ ਜਾਂਦੀ ਸੀ ਕਿ ਇਹੀ ਲੇਡੀ ਹੈ ਜਿਹਨੇ ਰਿਪੋਰਟ ਬਣਾਉਣੀ ਹੈ, ਜਿਹਨੇ ਆਰਡਰਸ ਕਰਨੇ ਨੇ। ਨਾਲ ਦੀ ਨਾਲ ਜਿਹੜਾ ਸਨੀ ਮਹਿੰਦਰੂ ਹੈ, ਇਹ ਆਪਣੇ ਆਪ ਨੂੰ Punjab news ਮੇਲ ਵਿੱਚ ਪੱਤਰਕਾਰ ਦੱਸਦਾ ਹੈ, ਜੋ ਇਹਨੇ Punjab news ਮੇਲ ਚੈਨਲ ਆਪਣੇ ਆਪ ਹੀ ਸਟਾਰਟ ਕੀਤਾ ਹੈ। ਦੋ ਹਜ਼ਾਰ ਇੱਕੀ ਬਾਈ ਦੇ ਵਿੱਚ ਇਹਨੇ ਨਿਊਜ਼ ਚੈਨਲ ਸਟਾਰਟ ਕੀਤਾ ਹੈ। ਕਰੋਨਾ ਟਾਈਮਸ ਤੋਂ ਬਾਅਦ ਇੱਕ ਵੈਬ ਪੋਰਟਲ ਦੱਸ ਕੇ ਇਹਨੇ ਚੈਨਲ ਸਟਾਰਟ ਕੀਤਾ ਹੈ। ਅ, ਮਨਪ੍ਰੀਤ ਸਿੰਘ ਹੈ, ਜਿਹੜਾ ਪੰਜਾਬ ਚੌਵੀ ਪ੍ਰੈਸ ਵਿੱਚ ਪੱਤਰਕਾਰ ਹੈ, ਜੋ ਪ੍ਰੈਸ ਦੇ ਨਾਲ ਨਾਲ ਆਪਣੇ ਪਿਤਾ ਦੇ ਨਾਲ ਜਿਹੜਾ ਅੰਡਰਗਾਰਮੈਂਟਸ ਦੀ ਰੇਹੜੀ ਲਗਾਉਂਦਾ ਹੈ, ਉੱਥੇ ਵੀ ਉਹਨਾਂ ਦੀ ਮਦਦ ਕਰਦਾ ਹੈ। ਤੇ ਚੌਥਾ ਜਿਹੜਾ ਦੋਸ਼ੀ ਹੈ, ਉਹ ਜੋਤੀ ਚੌਂਕ ਵਿੱਚ ਗਰਮ ਮਸਾਲੇ, ਲੌਂਗ ਲਾਚੀਆਂ ਦੀ ਦੁਕਾਨ ਦੇ ਉੱਤੇ ਕੰਮ ਕਰਦਾ ਹੈ। ਸੋ ਇਹ ਕੁੱਲ ਮਿਲਾ ਕੇ ਚਾਰਾਂ ਦੋਸ਼ੀਆਂ ਨੇ ਇੱਕ ਮਿੱਥੀ ਸਾਜ਼ਿਸ਼ ਤਹਿਤ ਇਹ ਭੋਲੇ ਭਾਲੇ ਲੋਕਾਂ ਨੂੰ ਆਇਡੈਂਟੀਫਾਈ ਕਰਦੇ ਸਨ, ਜਿਹੜੇ ਘਰਾਂ ਦੀ ਉਸਾਰੀ ਵਿਚਾਰੇ ਕਰ ਰਹੇ ਹਨ, ਉਹਨਾਂ ਨੂੰ ਬਾਅਦ ਵਿੱਚ ਡਰਾਉਂਦੇ ਧਮਕਾਉਂਦੇ ਸਨ, ਉਹਨਾਂ ਦੀ ਵੀਡੀਓਜ਼ ਬਣਾ ਲੈਂਦੇ ਸਨ ਤੇ ਫਿਰ ਮਾਮਲੇ ਨੂੰ ਰਫਾ ਦਫਾ ਕਰਨ ਦੇ ਜਿਹੜੀ ਇੱਕ ਤਰਕੀਬ ਬਣਾ ਕੇ ਉਹਨਾਂ ਕੋਲੋਂ ਪੈਸੇ ਠੱਗਦੇ ਸਨ।
ਅੱਛਾ, ਟੋਟਲ ਇਹ ਚਾਰ ਨੇ, ਇਹਨਾਂ ਤੋਂ ਇਲਾਵਾ ਵੀ ਇਹਨਾਂ ਦੇ ਨਾਲ ਹੋਰ ਸਾਥੀ?
ਜਿਹੜਾ ਹੁਣ ਤੱਕ ਚਾਰਾਂ ਦੀ ਅਰੈਸਟ ਹੋ ਚੁੱਕੀ ਹੈ। ਅੱਜ ਇਹਨਾਂ ਦਾ ਰਿਮਾਂਡ ਲੈ ਕੇ ਇਹਨਾਂ ਨੂੰ ਅੱਗੇ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਏਗੀ। ਜੇਕਰ ਇਸ ਕੇਸ ਦੇ ਵਿੱਚ, ਇਸ ਗਰੁੱਪ ਦੇ ਵਿੱਚ, ਗਰੋਹ ਦੇ ਵਿੱਚ ਹੋਰ ਵੀ ਵਿਅਕਤੀ ਆਇਡੈਂਟੀਫਾਈ ਹੁੰਦੇ ਨੇ ਤੇ ਉਹਨਾਂ ਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਏਗੀ।
ਅੱਛਾ, ਇਹਨਾਂ ਨੇ ਟੋਟਲ ਦਸ ਹਜ਼ਾਰ ਹੀ ਮੰਗਿਆ ਸੀਗਾ ਜਾਂ ਫਿਰ ਉਸ ਤੋਂ ਜ਼ਿਆਦਾ ਕੋਈ ਮੰਗ ਡਿਮਾਂਡ ਸੀ?
ਜੀ, ਟੋਟਲ ਜਿਹੜਾ ਇਹਨਾਂ ਨੇ ਉਹਨਾਂ ਕੋਲੋਂ ਇਹਨਾਂ ਨੂੰ ਦੱਸਿਆ ਸੀ ਕਿ ਢਾਈ ਤਿੰਨ ਲੱਖ ਰੁਪਈਆ ਤੁਹਾਡਾ ਲੱਗਦਾ ਹੈ ਜਿਹੜੀ ਐਨਓਸੀ ਬਣਾਉਣ ਦਾ।
ਐਨਓਸੀ ਬਣਾਉਣ ਦਾ।
ਫਿਰ ਇਹਨਾਂ ਨੇ ਲੱਖ ਰੁਪਏ ਦੀ ਡਿਮਾਂਡ ਕੀਤੀ ਕਿ ਅਸੀਂ ਐਨਓਸੀ ਵਾਲੇ ਪਾਸੇ ਤੁਰ ਪੈਂਦੇ ਆ, ਕਿ ਅਸੀਂ ਘੱਟ ਦੇ, ਪਰ ਜਦੋਂ ਉਹਨੇ ਕਿਹਾ ਕਿ ਮੇਰੇ ਕੋਲ ਇਹ ਕੋਈ ਪੈਸੇ ਨਹੀਂ ਆ, ਤੇ ਇਹਨਾਂ ਨੇ ਮੌਕੇ ਤੇ ਫਿਰ ਉਹਨਾਂ ਨੂੰ ਕਿਹਾ ਕਿ ਦਸ ਹਜ਼ਾਰ ਹੁਣੇ ਹੀ ਫੜਾ ਤੇ ਤੇਰਾ ਹੁਣੇ ਇਹਦਾ ਨਿਪਟਾਰਾ ਕਰੀਏ।
ਹੂੰ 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 ਅੱਛਾ, ਇਹ ਜਿਹੜੇ ਚਾਰ ਤੁਸੀਂ ਫੜੇ ਹੈਗੇ ਆ, ਇੱਕ ਦੱਸਿਆ ਜਾ ਰਿਹਾ ਕਿ ਇਹਨਾਂ ਦੇ ਨਾਲ ਹੋਰ ਵੀ ਸੀਗੇ ਜਿਨ੍ਹਾਂ ਨੂੰ ਪੁਲਿਸ ਵੱਲੋਂ ਜਿਹੜਾ ਹੈਗਾ ਇੱਕ ਨੂੰ ਰਿਹਾ ਕੀਤਾ ਗਿਆ ਕੋਈ?
ਜੀ, ਇਹਦੇ ਵਿੱਚ ਜਿਹੜਾ ਵੀ ਕੋਈ ਵਿਅਕਤੀ ਹੋਰ ਆਇਡੈਂਟੀਫਾਈ ਹੋਏਗਾ, ਉਹਨੂੰ ਮੁਤਾਬਕ ਕਾਨੂੰਨ ਉਹਦਾ ਰੋਲ ਆਇਡੈਂਟੀਫਾਈ ਕੀਤਾ ਜਾਏਗਾ ਤੇ ਜੇਕਰ ਉਹਨਾਂ ਦਾ ਕੋਈ ਵੀ ਕਸੂਰ ਸਾਹਮਣੇ ਆਏਗਾ, ਉਹਨੂੰ ਐਜ਼ ਪਰ ਲਾਅ ਡੀਲ ਕਰਕੇ ਉਹਨੂੰ ਸਫਾ ਮਿਸਲ ਤੇ ਲਿਆਂਦਾ ਜਾਏਗਾ।
ਅੱਛਾ, ਇਹਨਾਂ ਦੇ ਉੱਤੇ ਕਿਹੜੀ ਕਿਹੜੀਆਂ ਧਾਰਾਵਾਂ ਹੁਣ ਲੱਗੀਆਂ ਗਈਆਂ?
ਇਹਨਾਂ ਦੇ ਉੱਤੇ ਜੀ ਤਿੰਨ ਸੌ ਚੁਰਾਸੀ ਜੋ ਕਿ ਐਕਸਟੋਰਸ਼ਨ ਹੈ ਤੇ ਚਾਰ ਸੌ ਉੱਨੀ, ਚਾਰ ਸੌ ਵੀਹ ਜਿਹਦੇ ਵਿੱਚ ਇੰਪਰਸਨੇਸ਼ਨ ਕਰਦੇ ਸੀ, ਆਇਡੈਂਟੀਟੀ ਜਿਹੜੀ ਹੈ Municipal Corporation ਦੀ ਆਇਡੈਂਟੀਟੀ ਯੂਜ਼ ਕਰਕੇ ਲੋਕਾਂ ਨਾਲ ਠੱਗੀ ਮਾਰਦੇ ਸੀ, ਚਾਰ ਸੌ ਵੀਹ ਉਹ ਇਹਨਾਂ ਤੇ ਦਰਜ ਕੀਤੀ ਗਈ ਤੇ ਚੌਂਤੀ ਆਈਪੀਸੀ ਹੈ, ਕਿਉਂਕਿ ਇਹਨਾਂ ਗਰੋਹ ਬਣਾ ਕੇ ਆਪਣਾ ਕੰਮ ਕਰ ਰਹੇ ਸੀ।
ਠੀਕ ਹੈ ਸਰ। ਤਾਂ ਬਿਲਕੁਲ Municipal Corporation ਦੇ ਅਫਸਰ ਬਣ ਕੇ ਪੱਤਰਕਾਰਾਂ ਵੱਲੋਂ ਠੱਗੀ ਮਾਰੀ ਜਾਂਦੀ ਸੀ।
Thank you.
ਇਹ ਬਹੁਤ ਆਮ ਜਿਹੜਾ ਹੈਗਾ ਉਹ ਜੇਕਰ ਜਲੰਧਰ ਦੀ ਮੈਂ ਗੱਲ ਕਰਾਂ ਤਾਂ ਬਹੁਤ ਵਾਰੀ ਇਹ ਚੀਜ਼ਾਂ ਜਿਹੜੀਆਂ ਨੇ ਉਹ ਦੇਖਣ ਨੂੰ ਮਿਲੀਆਂ ਨੇ। ਬਹੁਤ ਵਾਰੀ ਇਹ ਦੇਖਿਆ ਗਿਆ ਹੈ ਕਿ ਜਲੰਧਰ ਦੇ ਕੁਝ ਅਜਿਹੇ ਪੱਤਰਕਾਰ ਨੇ ਜਿਨ੍ਹਾਂ ਵੱਲੋਂ ਠੱਗੀਆਂ ਮਾਰੀਆਂ ਜਾਂਦੀਆਂ ਨੇ, ਪਰ ਅਜਿਹਾ ਕਦੀ ਵੀ ਜਿਹੜਾ ਹੈ ਉਹ ਸੁਣਨ ਨੂੰ ਨਹੀਂ ਮਿਲਿਆ। ਪਰ ਇੱਕ ਵੱਡਾ ਖੁਲਾਸਾ ਜਿਹੜਾ ਹੈਗਾ ਹੈ ਉਹ ਜਲੰਧਰ ਪੁਲਿਸ ਵੱਲੋਂ ਕੀਤਾ ਗਿਆ ਹੈ। ਦੇਖਣਾ ਇਹ ਹੋਵੇਗਾ ਕਿ ਕੀ ਜਲੰਧਰ ਦੇ ਉਹਨਾਂ ਪੱਤਰਕਾਰਾਂ ਦੇ ਵਿੱਚ ਸੁਧਾਰ ਹੁੰਦਾ ਹੈ ਜੋ ਇਦਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.